ਸ਼ਬਦ ਦੋ ਹੀ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਗੂੰਜਦੇ ਪਏ, ਜਾਂ ਕਹਿ ਲਈਏ ਕਿ ਪੂਰੀ ਜੇ ਸਾਰੀ ਆਪਾਂ ਰਾਜਨੀਤਿਕ ਜਾਂ ਖਬਰੀ ਹਲਚਲ ਨੂੰ ਵੇਖੀਏ, ਦੋ ਸ਼ਬਦ ਬਹੁਤ ਤੀਬਰਤਾ ਦੇ ਨਾਲ ਗੂੰਜਦੇ ਪਏ ਆ। ਇੱਕ ਹੈ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਦੂਜਾ ਹੈ MSP। ਹੁਣ ਲੜਾਈ MSP ਦੀ ਚਲੇ ਗਈ ਆ ਖਨੌਰੀ ਤੇ ਸ਼ੰਭੂ ਤੱਕ। ਵੈਸੇ ਤੇ ਇਹ ਲੜਾਈ ਅੱਗੇ ਦਿੱਲੀ ਤੱਕ ਵੀ ਗਈ ਆ। MSP ਦੀ ਲੜਾਈ ਕਦੇ ਮੁੱਕੀ ਨਹੀਂ। ਹੁਣ MSP ਦੇ ਵਿੱਚ ਰੋਲ ਘਚੋਲਾ ਕੀ ਹੈ, ਜਾਂ ਇੱਕ ਜਿਹੜਾ ਨੈਰੇਟਿਵ ਕਾਊਂਟਰ ਕਰਕੇ ਦਿੱਤਾ ਜਾ ਰਿਹਾ ਹੈ, ਉਹਦੇ ਵਿੱਚ ਕੀ ਸੱਚ ਆ, ਕੀ ਪੱਕ ਆ, ਮੇਰੇ ਖਿਆਲ ਦੇ ਨਾਲ ਇਸੇ ਚੀਜ਼ ਨੂੰ ਹੀ ਸਮਝਣ ਦੀ ਲੋੜ ਹੈ। ਤੇ ਕਿਸਾਨ ਆਗੂ ਜਿਹੜੇ ਕਿ ਕਹਿ ਲਓ ਕਿ ਇਹਨਾਂ ਚੀਜ਼ਾਂ ਦੇ ਅਰਥ ਸ਼ਾਸਤਰੀ ਵੀ ਹੁੰਦੇ ਆ, ਉਹ ਹੁਣ ਆਪਣੇ ਢੰਗ ਨਾਲ ਗੱਲ ਕਿਵੇਂ ਰੱਖਦੇ ਆ, ਇਹ ਗੱਲ ਉਹ ਜਾਣਨ। ਪਰ ਜਿਵੇਂ ਤੁਹਾਨੂੰ ਪਤਾ ਹੋਵੇਗਾ ਕਿ ਪਿਛਲੀ ਵਾਰ ਜਦੋਂ ਅੰਦੋਲਨ ਹੋਇਆ ਸੀਗਾ, ਜਿਵੇਂ ਹੀ MSP ਦੀ ਗੱਲ ਐਡ ਹੋ ਗਈ ਮੰਗਾਂ ਦੀ ਸੂਚੀ 'ਚ, ਤਿਵੇਂ ਨਾਲ ਦੀ ਨਾਲ ਵਜ਼ਾਰਤ ਦੇ ਵਿੱਚੋਂ ਇੱਕ ਗੱਲ ਆਈ ਸਾਹਮਣੇ ਕਿ ਇਹਦੇ ਨਾਲ ਤੇ ਜੀ ਸਤਾਰਾਂ ਲੱਖ ਕਰੋੜ ਦਾ ਬੋਝ ਪਊਗਾ। ਹੁਣ ਉਹੀ ਗੱਲ ਤੁਸੀਂ ਦੁਬਾਰਾ ਵੇਖੋ, ਜਿਵੇਂ ਹੀ MSP ਦੀ ਮੰਗ ਨੇ ਸਿਰ ਚੁੱਕਿਆ ਕਿ MSP ਨੂੰ ਤੁਸੀਂ ਲੀਗਲ ਗਰੰਟੀ ਦੇ ਦਿਓ। ਲੀਗਲ ਗਰੰਟੀ ਕਿਵੇਂ, ਮੈਂ ਉਹ ਵੀ ਉਹਦੇ ਤੇ ਵੀ ਆ ਜਾਣਾ, ਉਹ ਵੀ ਗੱਲ ਸਾਫ਼ ਕਰ ਦੇਣਾ। ਤਿਵੇਂ ਨਾਲ ਦੀ ਨਾਲ ਪੱਤਰਕਾਰਾਂ ਨੂੰ ਮੈਸੇਜ ਲੱਗਦਾ ਕਿ ਚੱਕ ਦਿਓ ਕੰਮ। ਅੱਜ ਕੱਲ ਮੈਸੇਜ ਤੇ ਵੀ ਪੱਤਰਕਾਰਤਾ ਹੁੰਦੀ ਹੈ ਨਾ। ਤਾਂ ਉਹਨਾਂ ਨੇ ਇੱਕ ਬਿਰਤਾਂਤ ਸਿਰਜਿਆ ਕਿ ਇਹਦੇ ਨਾਲ ਤਾਂ ਜੀ ਦਸ ਲੱਖ ਕਰੋੜ ਦਾ ਐਕਸਟਰਾ ਬੋਝ ਪਵੇਗਾ, ਸਰਕਾਰ ਨੂੰ ਸੌ ਫੀਸਦ MSP ਤੇ ਫਸਲ ਚੁੱਕਣੀ ਪਊ, ਸਟੋਰੇਜ ਦੀ ਪ੍ਰੋਬਲਮ ਆਉਣੀ ਹੈ, ਵਗੈਰਾ ਵਗੈਰਾ। ਇੰਡੀਅਨ ਐਕਸਪ੍ਰੈਸ ਦੇ ਵਿੱਚ ਲੇਖ ਛਪਦਾ, ਮਤਲਬ ਕਿ ਪੂਰੀ ਮਾਰਾ ਮਾਰੀ। ਪਰ ਪੇਂਡੂ ਭਾਸ਼ਾ 'ਚ ਜੇ ਆਪਾਂ ਇਸ ਆਰਥਿਕ ਬਿਰਤਾਂਤ ਨੂੰ ਸਮਝਣਾ ਹੋਵੇ ਤੇ ਇਸ ਨੂੰ ਇਉਂ ਸਮਝਿਆ ਜਾ ਸਕਦਾ ਹੈ, ਜਿਸ ਨੂੰ ਮੈਂ ਥੋੜਾ ਜਿਹਾ ਸਮਝ ਕੇ ਸੋਚਿਆ ਕਿ ਸਾਂਝਾ ਜ਼ਰੂਰ ਕਰਾਂ, ਕਿਉਂਕਿ ਕਦੇ ਅੱਤਵਾਦੀ ਕਹਿ ਦਿੱਤਾ ਜਾਂਦਾ, ਕਦੇ ਵੱਖਵਾਦੀ ਕਹਿ ਦਿੱਤਾ ਜਾਂਦਾ ਹੈ, ਕਦੇ ਬਾਗੀ ਕਹਿ ਦਿੱਤਾ ਜਾਂਦਾ ਹੈ, ਕਦੇ ਭੰਨ ਤੋੜ ਦੇ ਆਦੀ ਕਹਿ ਦਿੱਤਾ ਜਾਂਦਾ ਹੈ ਕੁਝ ਪੱਤਰਕਾਰਾਂ ਵੱਲੋਂ, ਤੇ ਹੁਣ ਫੇਕ ਵੀਡੀਓ ਸ਼ੇਅਰ ਕਰਕੇ ਸ਼ਰਾਬੀ ਤੱਕ ਕਹਿ ਦਿੱਤਾ ਜਾਂਦਾ ਹੈ। ਤਾਂ ਖੈਰ, MSP ਯਾਨੀ ਮਿਨੀਮਮ ਸਪੋਰਟ ਪ੍ਰਾਈਸ, ਪਹਿਲਾਂ ਤੇ ਇਹਦੀ ਵਿਆਖਿਆ ਜਿਹੜੀ ਹੈ ਉਹ ਆਮ ਕਿਸਾਨ ਤੱਕ ਜਾਣੀ ਚਾਹੀਦੀ ਹੈ। ਮਿਨੀਮਮ ਸਪੋਰਟ ਪ੍ਰਾਈਸ ਕੀ ਹੈ? ਐਵੇਂ ਔਖੇ ਔਖੇ ਜਿਹੇ ਸ਼ਬਦ ਹੈ ਹਜ਼ੂਰ, ਕੁਛ ਨਹੀਂ ਹੈ ਇਹਦੇ 'ਚ। ਇਹ ਨਹੀਂ ਹੈ ਕਿ MSP ਮਿਲ ਗਈ ਤੇ ਕਿਸਾਨ ਜਿਹੜਾ ਟਾਟਾ ਬਿਰਲੇ ਦੇ ਬਰੋਬਰ ਖਲੋ ਜਾਏਗਾ। ਇਹ ਸਿਰਫ ਤੇ ਸਿਰਫ ਇੱਕ ਵਿਧੀ ਹੈ, ਇੱਕ ਤਰੀਕਾਕਾਰੀ ਹੈ ਕਿ ਕਿਸਾਨ ਨੂੰ ਜ਼ਿਆਦਾ ਨੁਕਸਾਨ ਤੋਂ ਬਚਾਇਆ ਜਾਵੇ। ਨੁਕਸਾਨ ਤਾਂ ਉਹਦਾ ਹੋ ਰਿਹਾ ਹੈ, ਜ਼ਿਆਦਾ ਨੁਕਸਾਨ ਨਾ ਹੋਵੇ। ਫਸਲ ਜਿਹੜੀ ਹੈ, ਜਿਵੇਂ ਹਾੜੀ ਸਾਉਣੀ ਦੀ ਫਸਲ ਆ ਗਈ, ਕੋਈ ਵੀ ਆ ਗਈ, ਹਾੜੀ ਆ ਗਈ, ਸਾਉਣੀ ਆ ਗਈ, ਉਹਦੇ ਵਿੱਚ ਖੁੱਲੇ ਬਾਜ਼ਾਰ 'ਚ ਭਾਅ ਉਹਦਾ ਚੱਲ ਰਿਹਾ ਪੰਜ ਸੌ, MSP ਤੈਅ ਕਰ ਦਿੱਤੀ ਜਾਂਦੀ ਹਜ਼ਾਰ, ਤਾਂ ਜਿੱਥੇ ਉਹ MSP ਲਾਗੂ ਹੋਏਗੀ ਉਹ ਹਜ਼ਾਰ ਤੇ ਵਿਕੇਗੀ। ਬਸ ਇਹੀ ਹੈ ਕਿ ਉਹ ਜਿਹੜਾ ਉਹਦਾ ਪੰਜ ਸੌ ਦਾ ਨੁਕਸਾਨ ਆ ਉਹ ਇਹਦੇ ਕਰਕੇ ਬਚ ਜਾਏਗਾ। ਪਰ MSP ਜਿਹੜੀ ਹੈ ਉਹ ਸਿਰਫ ਅੱਠ ਪੁਆਇੰਟ ਅੱਠ ਫੀਸਦ ਕਿਸਾਨਾਂ ਨੂੰ ਮਿਲਦੀ ਹੈ, ਪੰਜਾਬ ਨੂੰ ਮਿਲਦੀ ਹੈ, ਹਰਿਆਣਾ ਨੂੰ ਮਿਲਦੀ ਹੈ, ਥੋੜਾ ਜਿਹਾ ਇਲਾਕਾ ਵੈਸਟਰਨ ਯੂਪੀ ਦਾ ਹੈ, ਖਾਸ ਤੌਰ ਤੇ ਉਹ ਗੰਨੇ ਵਾਲਾ ਏਰੀਆ ਵੀ ਆ ਜਾਂਦਾ ਹੈ, ਉਹ ਮਿਲਦਾ ਹੈ। MSP ਲਾਗੂ ਕਦੋਂ ਹੋਈ? ਜੇ ਇਹਦੇ ਪਿਛੋਕੜ ਤੇ ਤੁਸੀਂ ਜਾਓਗੇ ਤਾਂ ਉੱਨੀ ਸੌ ਪੈਂਹਠ ਦੇ ਵਿੱਚ ਸੀ ਏ ਸੀ ਪੀ ਬਣਦਾ ਹੈ, ਖੇਤੀ ਲਾਗਤ ਤੇ ਮੁੱਲ ਕਮਿਸ਼ਨ। ਉਹ ਇਸ ਕਰਕੇ ਕਿਉਂਕਿ ਉਸ ਵੇਲੇ ਭਾਰਤ ਦੇ ਹੱਥ ਵਿੱਚ ਠੂਠਾ ਸੀ, ਵਿਦੇਸ਼ੀ ਤਾਕਤਾਂ ਦੇ ਕੋਲੋਂ ਜਾ ਕੇ ਅਨਾਜ ਮੰਗਣਾ ਪੈਂਦਾ ਸੀਗਾ। ਉਹਦੇ ਵਾਸਤੇ ਇਹ ਸਾਰੀ ਚੀਜ਼ ਜਿਹੜੀ ਹੈ ਉਹ ਇਜਾਦ ਕੀਤੀ ਜਾਂਦੀ ਹੈ। ਪੰਜਾਬ ਨੂੰ ਲੱਭਿਆ ਜਾਂਦਾ ਹੈ ਕਿ ਇਹ ਉਪਜਾਊ ਧਰਤੀ ਹੁਣ ਇਸ ਦੇਸ਼ ਦੀ ਅਣਖ ਬਚਾਊਗੀ। ਹੋਇਆ ਵੀ ਐਸਾ। ਹਰੀ ਕ੍ਰਾਂਤੀ ਇੱਥੋਂ ਨਿਕਲਦੀ ਆ ਤੇ ਹਰੀ ਕ੍ਰਾਂਤੀ ਵਾਸਤੇ ਹੀ MSP ਦਾ ਜਿਹੜਾ ਤੰਤਰ ਹੈ ਵਿਕਸਿਤ ਕੀਤਾ ਜਾਂਦਾ। ਇਹਨੂੰ ਇਉਂ ਸਮਝ ਲਓ ਕਿ ਬਈ ਜਿਹੜਾ ਕਣਕ ਤੇ ਝੋਨੇ ਦਾ ਫਸਲੀ ਚੱਕਰ ਇੱਥੋਂ ਹੀ ਸ਼ੁਰੂ ਹੋ ਜਾਂਦਾ ਹੈ। ਖੈਰ, ਇਹ ਤੇ ਹੋ ਗਈ ਇਹਦੀ ਥੋੜੀ ਬਹੁਤੀ ਵਿਆਖਿਆ। ਹੁਣ ਜਿਵੇਂ ਮੈਂ ਕਿਹਾ ਕਿ ਅੱਠ ਪੁਆਇੰਟ ਅੱਠ ਫੀਸਦ ਕਿਸਾਨਾਂ ਨੂੰ ਮਿਲਦਾ, ਤੇ ਜਿਹੜੇ ਬਚੇ ਕਿਸਾਨ ਆ ਉਹਨਾਂ ਨੂੰ MSP ਨਾ ਮਿਲਣ ਕਰਕੇ ਇੱਕ ਰਿਪੋਰਟ ਸੀ ਪਿਛਲੇ ਅੰਦੋਲਨ ਵੇਲੇ, ਅਸੀਂ ਉਹ ਕਈ ਥਾਈਂ ਕੋਟ ਵੀ ਕੀਤੀ ਆ ਕਿ ਇੱਕ ਅੰਦਾਜ਼ਾ ਹੈ ਕਿ MSP ਨਾ ਮਿਲਣ ਕਰਕੇ ਹੁਣ ਤੱਕ ਤਕਰੀਬਨ ਚਾਲੀ ਲੱਖ ਕਰੋੜ ਦਾ ਕਿਸਾਨ ਦਾ ਨੁਕਸਾਨ ਹੋਇਆ, ਚਾਲੀ ਲੱਖ ਕਰੋੜ ਦਾ। ਉਹਨੂੰ ਆਪਾਂ ਜੇ ਇਉਂ ਸਮਝੀਏ ਕਿ ਉਹਦੇ ਨਾਲ ਸਾਰਾ ਕਰਜ਼ਾ ਲੈ ਕੇ ਕਿਸਾਨ ਮਜ਼ਦੂਰ ਦਾ ਸ਼ਾਇਦ ਕੋਈ ਦਸ ਪੰਦਰਾਂ ਹਜ਼ਾਰ ਕਰੋੜ ਵਾਪਸ ਬਚ ਜਾਏਗਾ ਸਰਕਾਰ ਦੇ ਕੋਲ। ਅੱਛਾ, ਹੁਣ MSP ਜਿਹੜੀ ਹੈ ਉਹ MSP ਕੋਈ ਕਾਨੂੰਨ ਨਹੀਂ ਹੈ ਜਿੱਥੇ ਜਾ ਕੇ ਸਿੰਗ ਫਸਦੇ ਆ ਕਿਸਾਨ ਆਗੂਆਂ ਦੇ ਕੇਂਦਰ ਦੇ ਨਾਲ। ਹਾਲਾਂਕਿ ਇਹਦੇ 'ਚ ਸੂਬਾ ਸਰਕਾਰ ਵੀ ਆਪਣਾ ਕਾਨੂੰਨ ਬਣਾ ਸਕਦੀ ਹੈ, ਇਹਦੇ 'ਚ ਕੋਈ ਸਮੱਸਿਆ ਨਹੀਂ ਹੈ। ਤੁਹਾਨੂੰ ਯਾਦ ਹੋਏਗਾ ਕੇਰਲ ਨੇ ਵੀ ਇੱਕ ਇਸ ਤਰ੍ਹਾਂ ਦਾ ਕਾਨੂੰਨ ਲਿਆਂਦਾ ਸੀਗਾ ਸ਼ਾਇਦ ਸਬਜ਼ੀਆਂ ਤੇ, ਯਾਨੀ ਸੂਬਾਈ ਸਰਕਾਰਾਂ ਵੀ MSP ਲਾਗੂ ਕਰ ਸਕਦੀਆਂ। ਹੁਣ ਮਾਨ ਸਾਹਿਬ ਉਹ ਆਪਣੀ ਕਹੀ ਗੱਲ ਤੇ ਕਿੰਨਾ ਕੁ ਫੁੱਲ ਚਾੜਦੇ ਆ, ਇਹ ਵੇਖਣਾ ਹੋਏਗਾ। ਅੱਗੇ ਉਹ ਬੀਬੀ ਜਿਹੜੀ ਵਜ਼ਾਰਤ ਦੇ ਵਿੱਚ ਆ, ਉਹਨੇ ਤੇ MSP ਦੇ ਹੀ ਛੱਡੀ ਆ। ਖੈਰ, ਹੁਣ ਆਈਏ M S P ਜਿਹੜੀ ਹੈ ਉਹ ਕਿਵੇਂ ਦਿੱਤੀ ਜਾ ਰਹੀ ਹੈ, M S P ਦਿੱਤੀ ਕਿਵੇਂ ਜਾ ਰਹੀ ਹੈ। M S P ਦੇ ਹਜ਼ੂਰ ਤਿੰਨ ਫਾਰਮੂਲੇ ਨੇ ਬੇਸਿਕਲੀ। ਜੋ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਹਿੰਦੀ ਹੈ, ਇਹਦੇ ਚੋਂ ਮੈਂ M S P ਬਾਰੇ ਕੱਢਿਆ ਸੀਗਾ ਸਾਰਾ ਕੁਝ ਕਿ ਬਾਈ ਉਹ ਕਿਵੇਂ ਤੈਅ ਕੀਤੀ ਜਾਂਦੀ ਹੈ। ਤੇ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਫਾਰਮੂਲਾ ਸੀਗਾ, ਜਿਨ੍ਹਾਂ ਨੂੰ ਇਹਨਾਂ ਨੇ ਪਿੱਛੇ ਜੇ ਭਾਰਤ ਰਤਨ ਦਿੱਤਾ ਹੈ, ਸਵਾਮੀਨਾਥਨ ਕਮਿਸ਼ਨ ਦਾ ਫਾਰਮੂਲਾ ਕੀ ਸੀਗਾ? ਅੱਛਾ, ਗੱਲ ਇਹ ਆ ਕਿ ਇਹ ਤਿੰਨ ਤਰੀਕਿਆਂ ਦੀ ਸਿਫਾਰਿਸ਼ ਹੁੰਦੀ ਹੈ ਜਾਂ ਕਹਿ ਲਓ ਕਿ ਤੈਅ ਕੀਤੀ ਜਾਂਦੀ ਹੈ। ਹੁਣ ਖੇਤੀ ਲਾਗਤ ਅਤੇ ਮੁੱਲ ਕਮਿਸ਼ਨ ਇਸ ਨੂੰ ਤੈਅ ਕਰਦਾ ਕਿ ਲਾਗਤ ਕਿੰਨੀ ਹੈ ਹਾੜੀ 'ਚ, ਸਾਉਣੀ 'ਚ, ਤੇ ਬਾਈ ਅਸੀਂ ਇਹਦੀ ਮਿਨੀਮਮ ਸਪੋਰਟ ਪ੍ਰਾਈਸ ਯਾਨੀ ਰਕਮ ਜਿਹੜੀ ਹੈ ਉਹ ਤੈਅ ਕਿੰਨੀ ਕਰਨੀ ਹੈ। ਇਹ ਤਿੰਨ ਫਾਰਮੂਲੇ ਹੁੰਦੇ ਆ, ਉਹ ਆਪਾਂ ਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੈ, A two, A two plus F L ਤੇ C two। ਆਪਾਂ ਜੇ ਤਿੰਨਾਂ ਦੀ ਥੋੜੀ ਥੋੜੀ ਵਿਆਖਿਆ ਕਰਨੀ ਵੀ ਹੋਵੇ ਤੇ ਉਹਦੇ 'ਚ ਕੋਈ ਰਾਕਟ ਸਾਇੰਸ ਨਹੀਂ ਹੈਗੀ। ਦੇਖੋ, ਉਹ ਜਿਹੜੇ ਤਿੰਨ ਫਾਰਮੂਲੇ ਆ ਉਹਨਾਂ ਦੇ ਵਿੱਚ ਜਿਵੇਂ ਆ ਗਿਆ A two, ਉਹਦੇ 'ਚ ਜੋ ਨਗਦ ਖਰਚਾ ਜ਼ਿਆਦਾ ਹੁੰਦਾ, ਮਸਲਨ ਤੁਸੀਂ ਸਪਰੇਅ ਖਰੀਦੀ ਆ, ਰੇਹ ਖਰੀਦੀ ਆ, ਇਹ ਚੀਜ਼ਾਂ ਆ ਗਈਆਂ ਉਹਦੇ ਵਿੱਚ। ਤਾਂ A two ਦੇ ਨਾਲ ਜੇ F L ਲੱਗ ਗਿਆ ਤਾਂ ਉਹਦੇ 'ਚ ਫਾਰਮਰ ਲੇਬਰਿੰਗ ਜਿਹੜੀ ਹੁੰਦੀ ਆ ਉਹ ਆ ਗਈ, ਅਨਪੇਡ ਜਿਹਨੂੰ ਆਪਾਂ ਕਹਿੰਦੇ ਆ। ਉਹਦੇ ਵਿੱਚ ਉਹ ਖਰਚਿਆਂ ਤੋਂ ਇਲਾਵਾ ਜੋ ਤੁਹਾਡੇ ਪਰਿਵਾਰਕ ਮੈਂਬਰ, ਹੁਣ ਕਿਉਂਕਿ ਕਿਸਾਨ ਇਕੱਲਾ ਤੇ ਉੱਥੇ ਜਾ ਕੇ ਕੰਮ ਨਹੀਂ ਨਾ ਕਰੇਗਾ ਖੇਤ ਦੇ ਵਿੱਚ, ਚਾਹੇ ਉਹ ਕਿੱਲਾ ਹੈ, ਚਾਹੇ ਸੌ ਕਿੱਲਾ, ਚਾਹੇ ਪੰਜਾਹ ਕਿੱਲਾ, ਚਾਹੇ ਜਿੰਨੀ ਮਰਜ਼ੀ ਜ਼ਮੀਨ ਲਾ ਲਓ, ਜੋ ਕੰਮ ਕਰੇਗਾ ਤਾਂ ਉਹਦੇ ਨਾਲ ਉਹਦਾ ਪਰਿਵਾਰ ਕਿਤੇ ਨਾ ਕਿਤੇ ਹੋਏਗਾ। ਖਾਸ ਤੌਰ ਤੇ ਛੋਟਾ ਜਿਹੜਾ ਕਿਸਾਨ ਆ, ਕਿੱਲੇ ਤੋਂ ਪੰਜ ਕਿੱਲੇ ਵਾਲਾ, ਉਹਦਾ ਤਾਂ ਸਾਰਾ ਪਰਿਵਾਰ ਹੀ ਇਨਵੋਲਵ ਹੋਏਗਾ। ਹੁਣ ਬਹੁਤੇ ਵੱਡੇ ਜ਼ਿਮੀਂਦਾਰ ਤੇ ਚਲੋ ਠੇਕੇ ਤੇ ਵੀ ਦੇ ਦਿੰਦੇ ਆ, ਉਹ ਉਸ ਗੱਲ ਨੂੰ ਆਪਾਂ ਛੱਡ ਦਈਏ। ਤਾਂ A two plus F L, ਹੁਣ A two plus F L ਯਾਨੀ ਫਾਰਮਰ ਲੇਬਰਿੰਗ, ਉਹਦੇ 'ਚ ਕਿ ਅਨਪੇਡ, ਅਨਪੇਡ ਕਿ ਉਹਦੀ ਲੇਬਰ ਜਿਹੜੀ ਹੈ, ਪਰਿਵਾਰਕ ਲੇਬਰ ਆ, ਉਹ ਵਿੱਚ ਲਾਗਤ ਦੇ ਗਿਣ ਦਿੱਤੀ ਇਹਨਾਂ ਨੇ। ਤਾਂ ਉਹਦੇ ਆਧਾਰ ਤੇ ਫਿਰ ਲਾਗਤ ਤੈਅ ਕਰਕੇ ਫਿਰ ਉਹ ਸਿਫਾਰਿਸ਼ ਕਰਦੇ ਆ ਕਿ ਬਾਈ ਇੰਨਾ ਕੁ ਰੇਟ ਜਿਹੜਾ ਹੈ ਉਹ ਦਿੱਤਾ ਜਾਣਾ ਚਾਹੀਦਾ ਹਾੜੀ ਤੇ ਜਾਂ ਸਾਉਣੀ ਤੇ। ਪਰ ਸਵਾਮੀਨਾਥਨ ਕਮਿਸ਼ਨ ਨੇ ਜੋ ਸਿਫਾਰਿਸ਼ ਕੀਤੀ ਸੀ ਉਹ ਕੀਤੀ ਸੀਗੀ C two plus ਪੰਜਾਹ ਪਰਸੈਂਟ। ਹੁਣ ਮਤਲਬ C two C two formula ਜਿਹੜਾ ਹੈ ਥੋੜਾ ਜਿਹਾ ਜੁਦਾ ਹੈ, ਇਸ ਚੀਜ਼ ਨੂੰ ਵੀ ਸਮਝ ਲਓ ਕਿ C two ਦਾ ਮਤਲਬ ਇਹ ਆ ਕਿ ਉਹਦੇ 'ਚ ਤੁਸੀਂ ਜ਼ਮੀਨ ਠੇਕੇ ਤੇ ਲਈ ਆ, ਕਰਜ਼ਾ ਲਿਆ, ਤਾਂ ਉਹਦਾ ਵਿਆਜ ਤੱਕ ਵੀ ਜਿਹੜਾ ਜੋੜਿਆ ਜਾਂਦਾ ਹੈ, ਵਿੱਚ ਆ ਗਿਆ, ਕਾਸਟ ਦੇ ਆ ਗਿਆ। C two ਦਾ ਮਤਲਬ ਕਾਸਟ ਆ ਗਿਆ ਤੇ ਪਲੱਸ ਪੰਜਾਹ ਫੀਸਦ। ਹੁਣ ਪੰਜਾਹ ਪਰਸੈਂਟ ਮਤਲਬ ਕਿ ਜੇ ਲਾ ਲਓ ਕਿ ਜਿਵੇਂ ਆਪਾਂ ਇੱਕ ਮੋਟਾ ਜਿਹਾ ਅੰਦਾਜ਼ਾ ਲਾ ਲਈਏ ਕਿ ਸਾਨੂੰ ਆਪਣੀ ਫਸਲ ਪਾਲਣ ਤੇ ਹਜ਼ਾਰ ਰੁਪਇਆ ਖਰਚ ਪਿਆ, ਤਾਂ ਉਹਦੇ ਤੇ ਪੰਜਾਹ ਪਰਸੈਂਟ ਜੇ ਐਕਸਟਰਾ ਦਿੱਤਾ ਜਾਏਗਾ ਤਾਂ ਫਿਰ ਕਿੰਨਾ ਰੇਟ ਬਣ ਜਾਏਗਾ? ਇਹਦਾ ਮਤਲਬ ਬਣ ਜਾਊਗਾ ਕਿ ਪੰਦਰਾਂ ਸੌ ਰੁਪਈਆ। ਤਾਂ ਇਹ ਸਿੰਪਲ ਜਿਹਾ ਕਹਿ ਲਓ ਕਿ ਫਾਰਮੂਲਾ। ਹੁਣ ਜਿਵੇਂ ਆਪਾਂ ਕਿਹਾ ਕਿ ਡਾਇਰੈਕਟ ਖਰਚਾ ਹੋ ਗਿਆ A to ਦੇ ਤਹਿਤ, ਜਿਵੇਂ ਖਾਦ, ਸਪਰੇ, ਲੇਬਰ ਜਾਂ ਸਿੰਚਾਈ, ਫਿਰ A to F L ਉਹ ਵੀ ਕਲੀਅਰ ਹੋ ਗਿਆ। C to the formula ਜਿਹੜਾ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਕਿਸਾਨ ਵਾਸਤੇ ਬਹੁਤ ਫਾਇਦੇਮੰਦ ਹੁੰਦਾ, ਤਾਂ ਉੱਤੇ ਆ ਗਿਆ ਪੰਜਾਹ ਫੀਸਦ। ਇਹ ਕਿਸਾਨਾਂ ਦੀ ਮੰਗ ਹੈ ਕਿ ਇਸ ਨੂੰ ਲੀਗਲਾਈਜ਼ ਕਰ ਦਿੱਤਾ ਜਾਵੇ, ਪਰ ਸਰਕਾਰ ਕੀ ਦੇ ਰਹੀ ਹੈ, ਇਹ ਵੇਖਣ ਵਾਲੀ ਗੱਲ ਆ। ਸਰਕਾਰ ਇਹ ਕਰ ਰਹੀ ਹੈ ਕਿ ਇਹਨਾਂ ਦੀ ਇੱਕ ਨਾ ਸੀ ਸੀ ਈ ਏ ਆ, ਯਾਨੀ ਜੋ ਆਰਥਿਕ ਮਾਮਲਿਆਂ ਦੀ ਇਹਨਾਂ ਦੀ ਕੈਬਨਿਟ ਕਮੇਟੀ ਹੈ ਨਾ, ਉਹਨਾਂ ਨੇ A two plus F L cost ਨੂੰ ਹੀ ਉਤਪਾਦਨ ਦੀ ਕਾਸਟ ਮੰਨਿਆ ਹੋਇਆ। ਮਤਲਬ ਸਾਫ਼ ਹੈ ਕਿ C to ਦੇ ਤਹਿਤ ਇਹ ਰੇਟ ਨਹੀਂ ਦਿੱਤਾ ਜਾਂਦਾ। ਹੁਣ C to ਦੇ ਤਹਿਤ ਜੇ ਰੇਟ ਦਿੱਤਾ ਜਾਊਗਾ ਤਾਂ ਉਹ ਕਿੰਨਾ ਕੁ ਬਣੇਗਾ? ਜਿਵੇਂ ਇੱਕ ਮਿਸਾਲ ਲੈ ਲਈਏ ਆਪਾਂ ਕਿ ਸਵਾਮੀਨਾਥਨ ਦੀ ਜੇ ਸਿਫਾਰਿਸ਼ ਲਾਗੂ ਹੋ ਜਾਂਦੀ ਹੈ ਤਾਂ ਕਿਵੇਂ ਉਹ ਫਰਕ ਪਾਊਗਾ। ਮੈਂ ਤੁਹਾਨੂੰ ਇੱਕ ਕਣਕ ਦੀ ਮਿਸਾਲ ਦੇ ਦਿੰਦਾ। ਫਰਜ਼ ਕਰੋ ਕਿ ਸੋਲਾਂ ਸੌ ਬਵੰਜਾ ਕਾਸਟ ਤੈਅ ਕੀਤੀ ਗਈ ਸੀ ਏ ਸੀ ਪੀ ਵੱਲੋਂ ਤੇ ਇਹਨਾਂ ਨੇ M S P ਐਲਾਨਿਆ ਬਾਈ ਸੌ ਪਝੱਤਰ, ਪਰ ਜੇਕਰ ਸਵਾਮੀਨਾਥਨ ਕਮਿਸ਼ਨ ਦੇ ਅਨੁਸਾਰ M S P ਜਿਹੜੀ ਤੈਅ ਕਰਨਗੇ ਤਾਂ ਉਹਦਾ ਰੇਟ ਬਣ ਜਾਏਗਾ ਚੌਵੀ ਸੌ ਅਠੱਤਰ ਰੁਪਏ ਹੈ। ਠੀਕ ਹੈ ਜੀ, ਇਹ ਫਰਕ ਪੈਂਦਾ ਹੈ। ਯਾਨੀ ਸਰਕਾਰ ਇੱਥੇ ਇੱਕ ਬਹੁਤ ਵੱਡੀ ਗੇਮ ਖੇਡਦੀ ਹੈ। ਫਾਰਮੂਲਾ ਉਹ ਇੱਕ ਚੱਕਦੀ ਆ A two plus F L, ਦੱਸ ਦਿੰਦੀ ਹੈ ਕਿ ਅਸੀਂ ਜੀ ਜੋ ਹੈਗਾ ਕਮਿਸ਼ਨ ਦੀਆਂ ਸਿਫਾਰਸ਼ਾਂ ਨੇ ਉਹ ਲਾਗੂ ਕਰ ਰਹੇ ਹਾਂ, ਪਰ ਬੇਸਿਕਲੀ ਸਵਾਮੀਨਾਥਨ ਦੇ ਫਾਰਮੂਲੇ ਦੇ ਮੁਤਾਬਕ ਇਹ ਰੇਟ ਜਿਹੜੇ ਆ ਉਹ ਨਹੀਂ ਦਿੱਤੇ ਜਾਂਦੇ। ਹੁਣ ਜਿਹੜਾ ਬਿਰਤਾਂਤ ਹੈ ਮੈਂ ਉਹਦੇ ਤੇ ਆ ਜਾਂਦਾ। ਇਹ ਤੇ ਟੈਕਨੀਕਲ ਭਾਸ਼ਾ ਦੇ ਵਿੱਚ ਕੁਝ ਗੱਲਾਂ ਸਨ। ਮੈਂ ਯਤਨ ਕੀਤਾ ਕਿ ਇਸ ਵੀਡੀਓ ਦੇ ਮਾਰਫਤ ਅਸੀਂ ਦੱਸ ਸਕੀਏ ਕਿ M S P ਕੀ ਹੈ। ਤੇ ਹੁਣ ਜਿਹੜਾ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ, ਮੈਂ ਉਹਨਾਂ ਨਿਰਲੱਜ ਬੰਦਿਆਂ ਨੂੰ ਜਵਾਬ ਦੇਣਾ ਚਾਹੂੰਗਾ ਜਿਹੜੇ ਪੱਤਰਕਾਰ ਨੇ, ਆਰਥਿਕ ਵਿਦਵਾਨ ਵੀ ਨੇ। ਚਲੋ ਸਾਰਿਆਂ ਦਾ ਓਪੀਨੀਅਨ ਜਿਹੜਾ ਉਹ ਸਤਿਕਾਰਯੋਗ ਹੁੰਦਾ। ਹੁਣ ਇਹ ਕਹਿੰਦੇ ਆ ਕਿ ਦਸ ਲੱਖ ਕਰੋੜ, ਮੈਂ ਵੀ ਪਹਿਲਾਂ ਸੋਚਦਾ ਸੀ ਯਾਰ ਸਤਾਰਾਂ ਲੱਖ ਕਰੋੜ ਦਾ ਬਿੱਲ ਕਿਵੇਂ ਆਏਗਾ, ਪਰ ਜਿਹੜਾ ਥੋੜਾ ਜਿਹਾ ਜ਼ੋਰ ਦੇ ਕੇ ਸੋਚ ਕੇ ਅੰਕੜਾ ਕੱਢੀਦਾ ਨਾ, ਉਹ ਕਹੀਦਾ ਯਾਰ ਦਸ ਲੱਖ ਕਰੋੜ ਤੇ ਤਦ ਹੀ ਤੁਹਾਨੂੰ ਖਰਚ ਕਰਨਾ ਪਊਗਾ ਨਾ ਜੇ ਤੁਸੀਂ ਸਾਰੀ ਦੀ ਸਾਰੀ ਸੌ ਫੀਸਦ ਫਸਲ ਖਰੀਦੋਗੇ, ਜਦ ਕਿ ਗਵਰਨਮੈਂਟ ਸੌ ਫੀਸਦ ਫਸਲ ਨਾ ਖਰੀਦਦੀ ਆ, ਨਾ ਖਰੀਦਣ ਦੀ ਜ਼ਰੂਰਤ ਹੈ।
ਤਾਂ ਕਰਨਾ ਕੀ ਚਾਹੀਦਾ? ਕਰਨ ਦੀ ਜ਼ਰੂਰਤ ਤੇ ਇਹ ਆ ਨਾ ਕਿ ਤੁਸੀਂ ਥੋੜੀ ਜੀ ਫਸਲ ਵਧੇਰੇ ਖਰੀਦਣੀ ਸ਼ੁਰੂ ਕਰ ਦਿਓ। ਖਾਸ ਤੌਰ ਤੇ ਮੋਟੇ ਅਨਾਜ ਹੋ ਗਏ, ਦਾਲਾਂ ਹੋ ਗਈਆਂ, ਤਿਲਹਨ ਜਿਹਨੂੰ ਕਹਿੰਦੇ ਨੇ ਹਿੰਦੀ 'ਚ, ਯਾਨੀ ਤਿਲਾਂ ਵਾਲੀਆਂ ਜਿਹੜੀਆਂ ਫਸਲਾਂ, ਉਹਦੇ ਤੇ ਆ ਜਾਓ। ਤਾਂ MSP ਹੈ ਕੀ ਹੈ? MSP ਇਹੋ ਆ ਨਾ ਕਿ ਸੱਤ ਫਸਲਾਂ ਅਨਾਜ ਦੀਆਂ, ਰਾਗੀ ਆ ਗਈ, ਕਣਕ, ਝੋਨਾ, ਇਹ ਸੱਤ ਆਪਾਂ ਗਿਣ ਲੈਂਦੇ ਆ। ਫਿਰ ਇਸ ਤੋਂ ਇਲਾਵਾ ਜੇ ਦੇਖੀਏ ਤੇ ਵਿੱਚ ਇਹਦੇ ਪੰਜ ਕੁ ਦਾਲਾਂ ਆ ਜਾਂਦੀਆਂ ਨੇ, ਜਿਵੇਂ ਉਹਦੇ 'ਚ ਮਸਰੀ ਆ ਗਈ, ਮੂੰਗੀ ਆ ਗਈ, ਮਾਂਹ ਆ ਗਏ, ਛੋਲਿਆਂ ਦੀ ਦਾਲ ਆ ਗਈ। ਫਿਰ ਕੁਝ ਕਮਰਸ਼ੀਅਲ ਫਸਲਾਂ ਹੁੰਦੀਆਂ ਨੇ, ਜਿਵੇਂ ਨਰਮਾ, ਕਪਾਹ ਜਿਹਨੂੰ ਆਪਾਂ ਕਹਿੰਦੇ ਆ, ਗੰਨਾ ਆ ਗਿਆ। ਬਾਕੀ ਜਿਹੜੀਆਂ ਦੂਸਰੀਆਂ ਨੇ ਤਿਲਹਨ, ਉਹ ਆ ਗਈਆਂ ਸੱਤ ਫਸਲਾਂ, ਸੂਰਜਮੁਖੀ ਆ ਗਿਆ ਉਹਦੇ 'ਚ, ਤਿਲ ਆ ਗਏ ਜਾਂ ਵਗੈਰਾ ਵਗੈਰਾ। ਤਾਂ ਮਤਲਬ ਕਿ ਇਸ ਤਰ੍ਹਾਂ ਤੇਈ ਫਸਲਾਂ ਤੇ ਉਹ MSP ਦੇਣੀ ਹੈ। ਉਹ ਜਿਹੜੀ ਤੇਈ ਫਸਲਾਂ ਤੇ MSP ਦੇਣੀ ਹੈ ਯਾਰ, ਉਹਦੇ 'ਚ ਕੋਈ ਰਾਕਟ ਸਾਇੰਸ ਨਹੀਂ ਹੈ ਕਿ ਤੁਸੀਂ ਸੌ ਫੀਸਦ ਖਰੀਦੋਗੇ। ਨਹੀਂ, ਕਰਨਾ ਇਹ ਹੈ ਕਿ ਤੁਸੀਂ ਮੋਟਾ ਅਨਾਜ, ਦਾਲਾਂ, ਤਿਲਹਨ ਇਹ ਥੋੜੇ ਜਿਹੇ ਵੱਧ ਖਰੀਦੋ ਤੇ ਉਹਨਾਂ ਨੂੰ ਤੁਸੀਂ ਡਾਇਰੈਕਟਲੀ ਸਪਲਾਈ ਕਰੋ ਰਾਸ਼ਨ ਦੀਆਂ ਦੁਕਾਨਾਂ ਤੇ, ਕਿਉਂਕਿ ਇਹਨਾਂ ਚੀਜ਼ਾਂ ਦੀ ਡਿਮਾਂਡ ਆਲਵੇਜ਼ ਰਹਿੰਦੀ ਹੈ। ਇੱਕ ਤੇ ਇਹ ਬੜਾ ਜ਼ਰਾ ਜਿਹਾ ਕਹਿ ਲਓ ਕਿ ਉੱਤਰ ਹੈ ਇਹਨਾਂ ਨੂੰ, ਜਿਹੜੇ ਨਿਰਲੱਜ ਲੋਕ ਇਸ ਤਰ੍ਹਾਂ ਦੇ ਬਿਰਤਾਂਤ ਸਿਰਜਦੇ ਰਹਿੰਦੇ ਆ। ਦੂਜੀ ਚੀਜ਼ ਜਿਹੜੀ ਹੈ ਕਿ ਦੇਖੋ ਉਹ ਸਟੋਰੇਜ ਦਾ ਮਸਲਾ, ਸਟੋਰੇਜ ਦਾ ਮਸਲਾ ਤੇ ਤਦ ਹੀ ਆਏਗਾ ਨਾ ਕਿ ਬਈ ਜੇ ਤੁਸੀਂ ਸੌ ਫੀਸਦ, ਮਤਲਬ ਕਿ ਹਰੇਕ ਕਿਆਰੇ ਚੋਂ, ਕਿੱਲੇ ਚੋਂ, ਕਨਾਲ ਚੋਂ ਮਤਲਬ ਕਿ ਫਸਲ ਖਰੀਦ ਕੇ ਤੁਸੀਂ ਸਟੋਰ ਕਰੋਗੇ, ਤੇ ਫਿਰ ਤੁਸੀਂ ਉਸ ਸਟੋਰ ਕੀਤੀ ਫਸਲ ਨੂੰ ਜਾਂ ਤਾਂ ਖਰਾਬ ਕਰ ਦਿਓਗੇ ਜਾਂ ਅੱਗ ਲਾ ਦਿਓਗੇ ਜਾਂ ਸਮੁੰਦਰ 'ਚ ਸੁੱਟ ਦਿਓਗੇ, ਤਦ ਹੀ ਤੁਹਾਨੂੰ ਉਹ ਸਾਰਾ ਦਸ ਲੱਖ ਕਰੋੜ ਜਾਂ ਸਤਾਰਾਂ ਲੱਖ ਕਰੋੜ ਪਵੇਗਾ ਨਾ। ਤੁਸੀਂ ਤਾਂ ਇੱਕ ਹਿੱਸਾ ਜਿਹੜਾ ਹੈ ਉਹ ਖਰੀਦਣਾ, ਥੋੜਾ ਜਿਹਾ ਐਕਸਟਰਾ ਖਰਚ ਕਰਨ ਦੀ ਜ਼ਰੂਰਤ ਹੋਊਗੀ। ਉਹ ਯੋਗੇਂਦਰ ਯਾਦਵ ਦੇ ਮੁਤਾਬਕ ਖਰਚਾ ਜਿਹੜਾ ਹੈ ਮਸੀਂ ਕੋਈ ਪੰਜਾਹ ਹਜ਼ਾਰ ਕਰੋੜ ਤੋਂ ਕੋਈ ਲੱਖ ਦੋ ਲੱਖ ਕਰੋੜ ਤੱਕ ਦਾ ਹੋਵੇਗਾ, ਜ਼ਿਆਦਾ ਨਹੀਂ ਹੈ। ਸਰਕਾਰ ਲਈ ਇੰਨਾ ਕੁ ਖਰਚਾ ਕੋਈ ਜ਼ਿਆਦਾ ਨਹੀਂ ਹੈ। ਦੂਜੀ ਚੀਜ਼ ਕਿ ਬੜੀ ਉਛਾਲ ਕੇ ਗੱਲ ਕੀਤੀ ਜਾਂਦੀ ਹੈ ਕਿ ਇਹ ਹੋ ਜਾਏਗਾ ਜੀ, ਉਹ ਹੋ ਜਾਏਗਾ। ਕੁਝ ਨਹੀਂ ਕਰਨ ਦੀ ਜ਼ਰੂਰਤ। ਤੁਹਾਡੇ ਕੋਲ ਇੱਕ ਬਹੁਤ ਵਧੀਆ ਸਕੀਮ ਸੀਗੀ, ਉਹਨੂੰ ਕਹਿੰਦੇ ਸੀਗੇ market intervention scheme, market intervention scheme, M I S ਸ਼ਾਇਦ ਉਹਦਾ ਨਾਮ ਸੀਗਾ। ਉਹਦੇ ਚ ਕੀ ਹੁੰਦਾ ਸੀਗਾ, ਜਿੱਦਾਂ ਨਰਮਾ ਲੈ ਕੇ ਗਏ ਕਿਸਾਨ, ਬੋਲੀ ਲੱਗਦੀ ਆ, ਫਰਜ਼ ਕਰੋ ਛੇ ਹਜ਼ਾਰ MSP ਆ ਨਰਮੇ ਦਾ, ਜਿਵੇਂ ਹੀ ਬੋਲੀ MSP ਤੋਂ ਟੁੱਟ ਕੇ ਪਚਵੰਜਾ ਸੌ ਤੇ ਆ ਗਈ, ਤਿਵੇਂ ਇੱਕ ਸਰਕਾਰ ਦਾ ਨੁਮਾਇੰਦਾ ਜਾਂਦਾ, ਉਹ ਕਹਿੰਦਾ ਕਿ ਮੈਂ ਇਹਨੂੰ ਛੇ ਹਜ਼ਾਰ ਤੇ ਖਰੀਦੂੰਗਾ। ਉਸੇ ਵੇਲੇ ਉਹ ਜਿਹੜੀ ਬੋਲੀ ਆ ਛੇ ਹਜ਼ਾਰ ਤੇ ਆ ਜਾਂਦੀ ਹੈ।
ਕੁਝ ਵੀ ਮਤਲਬ ਜੇ ਖਰਚ ਕਰਨਾ ਪੈਂਦਾ ਤਾਂ ਐਮ ਆਈ ਐਸ ਦੇ ਤਹਿਤ ਕੁਝ ਕੁ ਰਕਮ ਖਰਚ ਕਰਨ ਦੀ ਜ਼ਰੂਰਤ ਸੀਗੀ ਤਾਂ ਕਿ ਕਿਸਾਨ ਨੁਕਸਾਨ ਤੋਂ ਬਚਿਆ ਜਾਵੇ, ਬਚਿਆ ਰਵੇ। ਹੁਣ ਤੁਸੀਂ ਕੀ ਕੀਤਾ ਕਿ ਉਸ ਐਮ ਆਈ ਐਸ ਸਕੀਮ ਦਾ ਹੀ ਭੋਗ ਪਾ ਦਿੱਤਾ। ਚਾਹੀਦਾ ਤਾਂ ਸੀਗਾ ਚਾਲੀ ਲੱਖ, ਚਾਲੀ ਹਜ਼ਾਰ ਕਰੋੜ ਜਾਂ ਇੱਕ ਲੱਖ ਕਰੋੜ ਜਾਂ ਵੀਹ ਹਜ਼ਾਰ ਕਰੋੜ, ਦਸ ਹਜ਼ਾਰ ਕਰੋੜ ਦਿੱਤਾ ਜਾਂਦਾ। ਤੁਸੀਂ ਇੱਕ ਲੱਖ ਬਜਟ ਉਹਨੂੰ ਦੇ ਕੇ ਤੇ ਉਹਦਾ ਭੋਗ ਪਾ ਦਿੱਤਾ। ਇਹ ਵੀ ਐਮ ਆਈ ਐਸ ਸਕੀਮ ਇੱਕ ਬਦਲ ਹੋ ਸਕਦੀ ਸੀਗੀ, ਤੁਸੀਂ ਇਹਦਾ ਵੀ ਭੋਗ ਪਾ ਦਿੱਤਾ। ਫਿਰ ਤੁਹਾਡੀ ਇੰਪੋਰਟ ਐਕਸਪੋਰਟ ਨੀਤੀ ਜਿਹੜੀ ਹੈ ਉਹਨੂੰ ਠੀਕ ਕਰਨ ਦੀ ਜ਼ਰੂਰਤ ਹੈ। ਜਦੋਂ ਕਿਸਾਨਾਂ ਨੂੰ ਬਾਹਰਲੀ ਮਾਰਕੀਟ ਦੇ ਵਿੱਚ ਫਾਇਦਾ ਹੋ ਸਕਦਾ ਹੈ, ਵਪਾਰੀ ਤੇਜ਼ੀ ਲਿਆ ਸਕਦਾ ਹੈ, ਤਾਂ ਤੁਸੀਂ ਝੱਟ ਐਕਸਪੋਰਟ ਬੈਨ ਕਰ ਦਿੰਦੇ ਹੋ। ਜਦੋਂ ਇੱਥੇ ਚੀਜ਼ਾਂ ਮਹਿੰਗੀਆਂ ਹੋਣੀਆਂ ਸ਼ੁਰੂ ਹੁੰਦੀਆਂ ਨੇ ਤਾਂ ਤੁਸੀਂ ਇੰਪੋਰਟ ਕਰਨਾ ਸ਼ੁਰੂ ਕਰ ਦਿੰਦੇ ਹੋ। ਮਤਲਬ ਕਿ ਸਾਰਾ ਬੋਝ ਕਿਸਾਨ ਤੇ ਆ, ਸਾਰਾ ਬੋਝ ਤੁਸੀਂ ਕਿਸਾਨ ਤੇ ਪਾ ਰਹੇ ਹੋ। ਤੇ ਫਰਜ਼ ਕਰੋ ਹੁਣ ਕਿਸਾਨ ਹੈ ਜਿਹੜਾ, ਉਹ ਪੱਚੀ ਰੁਪਏ ਕਣਕ ਵੇਚ ਰਿਹਾ, ਸੱਠ ਰੁਪਏ ਆਟਾ ਗਾਹਕ ਖਰੀਦ ਰਿਹਾ। ਜਿਹੜਾ ਵਿਚਾਲੜਾ ਪੈਸਾ ਹੈ, ਵਿਚਾਲੇ ਦਾ ਪੈਸਾ ਹੈ, ਜੇ ਤੁਸੀਂ ਕਿਸਾਨ ਨੂੰ ਪੰਜ ਦਸ ਰੁਪਏ ਹੋਰ ਐਕਸਟਰਾ ਦੇ ਦਿਓ ਤੇ ਜਿਹੜਾ ਵਿਚਾਲਾ ਪੈਸਾ ਹੈ, ਵਿਚਾਲੇ ਵਾਲਾ ਪੈਸਾ ਹੈ, ਉਹ ਤਾਂ ਮਾਰਜਨ ਉੱਥੇ ਦਾ ਉੱਥੇ ਹੀ ਹੈ, ਪਰ ਇਹ ਨਹੀਂ ਹੋ ਪਾ ਰਿਹਾ। ਮਤਲਬ ਜਦੋਂ ਇੱਥੇ ਟਮਾਟਰ ਸੜਕਾਂ ਤੇ ਸੁੱਟੇ ਜਾਂਦੇ ਆ, ਕਿੰਨੂ ਸੜਕਾਂ ਤੇ ਸੁੱਟੇ ਜਾਂਦੇ ਆ, ਆਲੂ ਸੜਕਾਂ ਤੇ ਸੁੱਟੇ ਜਾਂਦੇ ਆ ਮੁਫਤ ਦੇ ਵਿੱਚ ਜਾਂ ਇੱਕ ਰੁਪਏ ਦੇ ਹਿਸਾਬ ਨਾਲ, ਉਦੋਂ ਕੋਈ ਹੰਗਾਮੀ ਹਾਲਾਤ ਨਹੀਂ ਬਣਦੇ ਕਿ ਬਈ ਕਿਸ ਤਰ੍ਹਾਂ ਇਹਨਾਂ ਨੂੰ ਅਸੀਂ ਸਪੋਰਟ ਕਰੀਏ। ਪਰ ਜਦੋਂ ਗੰਢਿਆਂ ਦਾ ਰੇਟ ਚੜ੍ਹਦਾ ਹੈ, ਥੋਮ ਦਾ ਰੇਟ ਚੜ੍ਹਦਾ ਹੈ, ਟਮਾਟਰਾਂ ਦਾ ਰੇਟ ਚੜ੍ਹਦਾ ਹੈ, ਉਸ ਵੇਲੇ ਹੰਗਾਮੀ ਹਾਲਾਤ ਬਣ ਜਾਂਦੇ, ਮੀਟਿੰਗਾਂ ਹੁੰਦੀਆਂ ਕਿ ਰੇਟ ਥੱਲੇ ਕਿਸ ਤਰ੍ਹਾਂ ਲਿਆਂਦੇ ਜਾਣ। ਯਾਨੀ ਸਾਰੀ ਜ਼ਿੰਮੇਵਾਰੀ ਤੁਸੀਂ ਕਿਸਾਨ ਤੇ ਪਾ ਰਹੇ ਹੋ, ਮਾਰਕੀਟ ਦੀ ਜ਼ਿੰਮੇਵਾਰੀ ਵੀ, ਜਦ ਕਿ ਤੁਸੀਂ ਆਪਣੇ ਰੋਲ ਨੂੰ ਬਹੁਤ ਮਹਿਦੂਦ ਕਰਦੇ ਜਾ ਰਹੇ ਹੋ, ਸੀਮਤ ਕਰਦੇ ਜਾ ਰਹੇ ਹੋ। ਸੋ ਮੇਰਾ ਇਹੀ ਜਵਾਬ ਹੈ, ਇਹ ਬਹੁਤ ਪੜ੍ਹੇ ਲਿਖੇ ਲੋਕ ਆ, ਬਹੁਤ ਇੰਟੈਲੀਜੈਂਟ ਲੋਕ ਆ ਜਿਹੜੇ ਇਸ ਤਰ੍ਹਾਂ ਦਾ ਬਿਰਤਾਂਤ ਸਿਰਜ ਰਹੇ ਆ, ਪਰ ਜੇ ਤੁਸੀਂ ਸਧਾਰਨ ਜਿਹੇ ਤਰੀਕੇ ਨਾਲ ਵੀ ਇਹਨਾਂ ਚੀਜ਼ਾਂ ਨੂੰ ਸਮਝੋ ਯਾਰ, ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਜਿਸ ਤਰ੍ਹਾਂ ਦਾ ਹਊਆ ਖੜਾ ਕਰ ਦਿੱਤਾ ਜਾਂਦਾ ਹੈ, ਸਰਕਾਰਾਂ ਹੁਣ ਤੱਕ ਇਸ ਤਰ੍ਹਾਂ ਦੇ ਬਿਰਤਾਂਤ ਸਿਰਜ ਕੇ ਹੀ ਬਚਦੀ ਬਚਦੀਆਂ ਆਈਆਂ ਨੇ। ਤਾਂ ਖੈਰ ਬਈ ਇੰਨੀ ਕੁ ਮੇਰੀ, ਵੈਸੇ ਤਾਂ ਵੀਡੀਓ ਲੰਬੀ ਹੋ ਗਈ, ਇੰਨੀ ਕੁ ਮੇਰੀ ਵੀਡੀਓ ਸਿਰਫ ਤੇ ਸਿਰਫ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਲੋਕ ਬਹੁਤ ਕੁਝ ਕਹਿੰਦੇ ਨੇ ਕਿ ਇਹ ਹੋ ਜਾਏਗਾ, ਉਹ ਹੋ ਜਾਏਗਾ, ਡਰਾਇਆ ਜ਼ਿਆਦਾ ਜਾਂਦਾ ਹੈ ਇਸ ਦੇਸ਼ ਦੇ ਵਿੱਚ, ਸਮਝਾਇਆ ਘੱਟ ਜਾਂਦਾ ਹੈ। ਸਮਝਣ ਦੀ ਜ਼ਰੂਰਤ ਹੈ। ਕਿਸਾਨ ਨੂੰ ਖਲਨਾਇਕ ਨਾ ਬਣਾਓ, ਕਿਸਾਨ ਦੀਆਂ ਮਜਬੂਰੀਆਂ, ਲਾਚਾਰੀਆਂ ਸਮਝੋ। ਇਹ ਵੀ ਸਾਡੀ ਇਕਨੋਮੀ ਦਾ ਇੱਕ ਪਿੱਲਰ ਹੈ। ਹਾਂ, ਮੈਂ ਇਸ ਹੱਕ ਦੇ ਵਿੱਚ ਹਾਂ ਕਿ ਇੱਕ ਪਿੱਲਰ ਨੂੰ ਬਚਾਉਣ ਵਾਸਤੇ ਸਾਰੀਆਂ ਥੰਮੀਆਂ ਅਸੀਂ ਨਹੀਂ ਡੇਗ ਸਕਦੇ, ਇਹ ਸੱਚ ਹੈ, ਹਕੀਕਤ ਹੈ। ਪਰ ਸਭ ਤੋਂ ਜ਼ਿਆਦਾ ਬਦਨਾਮ ਇਸੇ ਹੀ ਕਿੱਤੇ ਨੂੰ ਕੀਤਾ ਜਾਂਦਾ ਤੇ ਸਭ ਤੋਂ ਜ਼ਿਆਦਾ ਕਹਿ ਲਓ ਕਿ ਜੇ ਜ਼ਿੰਦਗੀ ਜਾਂ ਕਾਇਨਾਤ ਜਿਹੜੀ ਸਾਡੀ ਚੱਲਦੀ ਹੈ, ਦੁਨੀਆ ਚੱਲਦੀ ਹੈ, ਉਹਦੇ ਵਿੱਚ ਇਹਦਾ ਹਿੱਸਾ ਹੈ। ਖੈਰ, ਦੂਜਿਆਂ ਤੋਂ ਤਾਂ ਉਮੀਦ ਨਹੀਂ, ਪਰ ਜਿਹੜੇ ਸੁਹਿਰਦ ਲੋਕ ਨੇ ਉਹ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਅਗਲੀ ਵਾਰ ਫਿਰ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।